ਦੇਸ਼ ਅੰਦਰ ਵਿਦਿਆਰਥੀਆਂ ਦੇ ਪੇਪਰ ਲੀਕ ਹੋਣ ਤੇ ਹੁਣ ਮਿਲੇਗੀ ਸਖਤ ਸਜ਼ਾ ਤੇ ਵੱਡਾ ਜੁਰਮਾਨਾ। ਲੋਕ ਸਭਾ ਦੇ ਵਿੱਚ ਐਗਜ਼ਾਮੀਨੇਸ਼ਨ ਬਿੱਲ ਵੀਹ ਸੌ ਚੌਵੀ ਅੱਜ ਪੇਸ਼ ਹੋ ਗਿਆ। ਇਸ ਬਿੱਲ ਦੇ ਇਰਦ ਗਿਰਦ ਤੇ ਇੱਕੀ ਫਰਵਰੀ ਨੂੰ ਜਿਹੜਾ ਕੌਮੀ ਮਾਤ ਦਿਹਾੜਾ ਦਿਵਸ ਹੈ, ਉਸ ਦਿਨ Punjab ਦੇ ਵਿੱਚ ਵੱਜਣਗੇ ਢੋਲ। ਇਸ ਸਾਰੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਐਗਜ਼ਾਮੀਨੇਸ਼ਨ ਬਿੱਲ ਵੀਹ ਸੌ ਚੌਵੀ ਲੋਕ ਸਭਾ ਦੇ ਵਿੱਚ ਅੱਜ ਪੇਸ਼ ਹੋਇਆ ਹੈ। ਮਤਲਬ ਕਿ ਵਿਦਿਆਰਥੀਆਂ ਦੇ ਜਿਹੜੇ ਪੇਪਰ ਲੀਕ ਹੋਣ ਦੇ ਸੀ, ਉਸ ਉੱਤੇ ਸਰਕਾਰ ਨੇ ਇੱਕ ਸਖਤ ਰੁਖ ਅਪਣਾਇਆ। ਅਗਲੇ ਸਮੇਂ ਇਹ ਕਾਨੂੰਨ ਵੀ ਬਣੇਗਾ ਨਕਲ ਨੂੰ ਰੋਕਣ ਲਈ, ਖਾਸ ਕਰਕੇ ਨੌਕਰੀਆਂ ਦੇ ਵਿੱਚ ਜਾਂ ਓਵਰਆਲ ਇਮਤਿਹਾਨਾਂ ਦੇ ਵਿੱਚ। ਡਾਕਟਰ ਸਾਹਿਬ, ਇਹ ਕੀ ਬਿੱਲ ਹੈ, ਇਸ ਬਿੱਲ ਦੇ ਵਿੱਚ ਕੀ ਹੈ, ਕਿਸ ਤਰ੍ਹਾਂ ਦੀ ਸਜ਼ਾ ਹੈ ਤੇ ਕਿਸ ਤਰ੍ਹਾਂ ਦਾ ਇਹ ਅੱਗੇ ਜਾ ਕੇ ਲਾਗੂ ਹੋਏਗਾ? ਖੈਰ, ਕਾਨੂੰਨ ਬਣਨਾ ਤੈਅ ਹੀ ਹੈ ਜੀ।
ਭਿੰਡਰ ਸਾਹਿਬ, ਅਸਲ ਦੇ ਵਿੱਚ ਜਦੋਂ ਦਾ ਦੇਖਦੇ ਹਾਂ ਪਿਛਲੇ ਸਾਲਾਂ ਦੇ ਵਿੱਚ ਪ੍ਰੀਖਿਆਵਾਂ ਦੇ ਵਿੱਚ ਬੜੀ ਘਪਲੇਬਾਜ਼ੀ ਜਾਂ ਪੇਪਰ ਲੀਕ ਹੋ ਜਾਂਦਾ ਸੀ ਮੌਕੇ ਦੇ ਉੱਪਰ, ਜਾਂ ਫਿਰ ਜੇ ਪੇਪਰ ਲੀਕ ਹੁੰਦਾ ਸੀ ਉਹਦੇ ਬਾਰੇ ਪ੍ਰੀਖਿਆ ਉਹ ਰੱਦ ਕੀਤੀ ਜਾਂਦੀ ਸੀ। ਉਸ ਤੋਂ ਬਾਅਦ ਕਈ ਵਾਰ ਇਹ ਪ੍ਰੀਖਿਆ ਦਾ ਪਤਾ ਹੀ ਨਹੀਂ ਸੀ ਲੱਗਦਾ, ਬੰਦੇ ਨੌਕਰੀਆਂ ਵੀ ਜੁਆਇਨ ਕਰ ਜਾਂਦੇ ਸਨ ਪ੍ਰੀਖਿਆ ਦੇ ਵਿੱਚ ਇਸ ਤਰ੍ਹਾਂ ਅਨਫੇਅਰ ਮੀਨਜ਼ ਵਰਤ ਕੇ, ਤੇ ਉਸ ਤੋਂ ਬਾਅਦ ਲੰਮੇ ਸਮੇਂ ਬਾਅਦ ਇਹ ਧਿਆਨ ਦੇ ਵਿੱਚ ਆਉਂਦਾ ਸੀ। ਇਹਨੂੰ ਰੋਕਣ ਦੇ ਲਈ ਸਰਕਾਰ ਨੇ ਇਹ ਬਿੱਲ ਲਿਆਂਦਾ ਹੈ। ਅਸਲ ਦੇ ਵਿੱਚ ਇਹ ਬਿੱਲ ਬਹੁਤ ਪਹਿਲਾਂ ਆ ਜਾਣਾ ਚਾਹੀਦਾ ਸੀ, ਕਿਉਂਕਿ ਇਸ ਬਿਮਾਰੀ ਨੇ ਹਿੰਦੁਸਤਾਨ ਦੇ ਸਮੁੱਚੇ ਸਮਾਜਿਕ ਢਾਂਚੇ ਨੂੰ, ਸਮੁੱਚੇ ਪ੍ਰਬੰਧ ਨੂੰ ਬਹੁਤ ਹੀ ਇਸ ਤਰ੍ਹਾਂ ਦਾ ਹਾਸੋਹੀਣਾ ਬਣਾ ਦਿੱਤਾ ਸੀ ਕਿ ਕਿਉਂਕਿ ਇਸ ਤਰ੍ਹਾਂ ਦੇ ਅਨਫੇਅਰ ਮੀਨਜ਼ ਵਰਤ ਕੇ ਜਿਹੜੇ ਪ੍ਰੀਖਿਆਰਥੀ ਜਿਹੜੇ ਬਿਲਕੁਲ ਹੀ ਨਿਕੰਮੇ ਕਿਸਮ ਦੇ ਸੀ ਤੇ ਉਹ ਅੱਗੇ ਆ ਜਾਂਦੇ ਨੇ, ਅਸਲ ਵਿਦਿਆਰਥੀ ਵਿਚਾਰੇ ਪਿੱਛੇ ਰਹਿ ਜਾਂਦੇ ਸੀ, ਤੇ ਇਸ ਤਰ੍ਹਾਂ ਦੀ ਜਿਹੜੀ ਧੋਖਾਧੜੀ ਚੱਲਦੀ ਸੀ, ਇਸ ਦੇ ਨਾਲ ਫਿਰ ਉਹ ਜਿਹੜੇ ਇਸ ਤਰ੍ਹਾਂ ਦੇ ਢੰਗ ਤਰੀਕੇ ਵਰਤਦੇ ਸੀ ਉਹ ਉੱਚ ਅਹੁਦਿਆਂ ਤੇ ਵੀ ਚਲੇ ਜਾਂਦੇ ਸੀ, ਫਿਰ ਉਹਨਾਂ ਨੇ ਉੱਥੇ ਵੀ ਉਸ ਤਰ੍ਹਾਂ ਦਾ ਨਿਗਾਰ ਲਿਆਉਣਾ। ਇਹੋ ਕਾਰਨ ਹੈ ਕਿ ਦੇਸ਼ ਦੇ ਵਿੱਚ ਜਿਹੜਾ ਕਿ ਭ੍ਰਿਸ਼ਟਾਚਾਰ ਜਾਂ ਨਿਗਾਰ ਆਇਆ ਸਿਸਟਮ ਦੇ ਵਿੱਚ, ਇਹਦੇ ਲਈ ਇਹ ਕੰਮ ਵੀ ਜ਼ਰੂਰੀ ਹੈ। ਇਸ ਨੂੰ ਸਰਕਾਰ ਨੇ ਗੰਭੀਰਤਾ ਨਾਲ ਲਿਆ ਤੇ ਇਹ ਬਿੱਲ ਲਿਆਂਦਾ ਗਿਆ। ਇਸ ਦੇ ਤਹਿਤ ਅਨਫੇਅਰ ਮੀਨਜ਼ ਵਰਤਣ ਵਾਲੇ ਸਾਬਤ ਹੋਣ ਦੇ ਉੱਪਰ ਇੱਕ ਇੱਕ ਕਰੋੜ ਰੁਪਈਆ ਅਤੇ ਦਸ ਸਾਲ ਦੀ ਸਜ਼ਾ ਦਾ ਜੁਰਮਾਨਾ ਕੀਤਾ ਗਿਆ। ਇਸੇ ਤਰ੍ਹਾਂ ਜੇਕਰ ਕੋਈ ਪ੍ਰੀਖਿਆਰਥੀ ਕਿਸੇ ਹੋਰ ਬੰਦੇ ਦਾ ਪ੍ਰੀਖਿਆ ਦਿੰਦਾ ਫੜਿਆ ਜਾਂਦਾ ਤਾਂ ਉਹਨੂੰ ਤਿੰਨ ਤੋਂ ਪੰਜ ਸਾਲ ਤੱਕ ਦੀ ਉਹਨੂੰ ਸਜ਼ਾ ਹੋਊਗੀ ਤੇ ਲੱਖਾਂ ਰੁਪਏ ਉਹਨੂੰ ਜੁਰਮਾਨਾ ਕੀਤਾ ਜਾਵੇਗਾ। ਇਸੇ ਤਰ੍ਹਾਂ ਜੇਕਰ ਕੋਈ ਸੰਸਥਾ ਇਸ ਦੀ ਪੇਪਰ ਲੀਕ ਕਰਨ ਦੀ ਦੋਸ਼ੀ ਪਾਈ ਜਾਂਦੀ ਹੈ ਤਾਂ ਉਹਦੇ ਤੋਂ ਸਾਰਾ ਖਰਚਾ ਵਸੂਲ ਕੀਤਾ ਜਾਵੇਗਾ ਤੇ ਉਹਨਾਂ ਦੇ ਉੱਪਰ ਪਰਚੇ ਦਰਜ ਹੋਣਗੇ। ਇਹ ਬਹੁਤ ਅੱਛਾ ਸ਼ਲਾਘਾਯੋਗ ਫੈਸਲਾ ਹੈ ਤੇ ਇਹ ਜਿਹੜਾ ਬਿੱਲ ਆਇਆ ਇਹ ਕਾਨੂੰਨ ਬਣੇ ਤੇ ਇਹ ਦੇਸ਼ ਦੇ ਵਿੱਚ ਲਾਗੂ ਹੋ, ਕਿਉਂਕਿ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇਸ ਤਰ੍ਹਾਂ ਦੇ ਹੁੰਦੇ ਰਹੇ ਨੇ, ਜਿਵੇਂ Punjab ਦੇ ਵਿੱਚ ਵੀ ਕਿੰਨੀ ਵਾਰ ਪੀਪੀਐਸਸੀ ਦੇ ਪੇਪਰ।
ਕਹਿਣ ਦਾ ਭਾਵ ਕਿ ਇਹ ਅਜਿਹੀ ਤਰ੍ਹਾਂ ਦੇ ਘਪਲੇ ਘਪਲੇ ਪੇਪਰ ਲੀਕ ਹੋਣ ਦੇ ਜੀ।
ਹਾਂਜੀ, ਇਸ ਤਰ੍ਹਾਂ ਦੇ ਪੇਪਰ ਲੀਕ ਹੋਣ ਦੇ ਘਪਲੇ ਨਜ਼ਰ ਚ ਆਉਂਦੇ ਰਹੇ ਨੇ, ਜਿਵੇਂ ਕਿ Punjab ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਕਿੰਨੀਆਂ ਉੱਚ ਪੱਧਰ ਦੀਆਂ ਜਿਹੜੀਆਂ ਪ੍ਰੀਖਿਆਵਾਂ ਸੀ, ਜਿਹੜੀਆਂ ਪੀਪੀਐਸਸੀ ਵੱਲੋਂ ਲਈਆਂ ਜਾਂਦੀਆਂ, ਰੱਦ ਕਰਨੀਆਂ ਪਈਆਂ ਤੇ ਉਹਨਾਂ ਦੇ ਉੱਪਰ ਕੇਸ ਵੀ ਦਰਜ ਹੋਏ ਨੇ। ਇਸ ਤਰ੍ਹਾਂ ਦੇ ਢੰਗ ਤਰੀਕੇ ਅਪਣਾਏ ਜਾਂਦੇ ਸੀ। ਇਵੇਂ ਜਿਵੇਂ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਪ੍ਰੀਖਿਆ ਦੇ ਵਿੱਚ ਨਲਾਇਕ ਵਿਦਿਆਰਥੀ ਇਸ ਤਰ੍ਹਾਂ ਦੇ ਢੰਗ ਤਰੀਕੇ ਵਰਤ ਕੇ ਆਪਣੀਆਂ ਡਿਗਰੀਆਂ ਲੈ ਜਾਂਦੇ ਸਨ ਤੇ ਉਹ ਆਪਣੀ ਦੂਸਰੇ ਜਿਹੜੇ ਮਿਹਨਤੀ ਵਿਦਿਆਰਥੀ, ਇਮਾਨਦਾਰ, ਜਿਹੜੇ ਕਿ ਟੈਲੈਂਟਡ ਵਿਦਿਆਰਥੀ ਸੀ, ਉਹਨਾਂ ਦਾ ਰਾਹ ਰੋਕਦੇ ਸੀ।
ਹੂੰ ਹੂੰ
ਇਹਦੇ ਲਈ ਇਹ ਸਰਕਾਰ ਨੇ, ਕੇਂਦਰ ਸਰਕਾਰ ਨੇ ਇੱਕ ਬਿੱਲ ਲਿਆਂਦਾ, ਬਹੁਤ ਅੱਛਾ ਹੈ। ਤੇ ਇਸ ਤੋਂ ਪਹਿਲਾਂ ਕੁਝ ਰਾਜਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਿੱਲ ਪਾਸ ਹੋਏ ਨੇ, ਪਰੰਤੂ ਜਿਹੜਾ ਹੁਣ ਭਾਰਤ ਪੱਧਰ ਦੇ ਉੱਪਰ ਇਹ ਲਾਗੂ ਹੋਵੇਗਾ ਤਾਂ ਇਹ ਬਹੁਤ ਹੀ ਇਸ ਬਿਮਾਰੀ ਨੂੰ ਠੱਲ ਪਾਉਣ।
ਕਹਿਣ ਦਾ ਭਾਵ ਡਾਕਟਰ ਸਾਹਿਬ, ਕਹਿਣ ਦਾ ਭਾਵ ਡਾਕਟਰ ਸਾਹਿਬ, ਇੱਕ ਰਾਸ਼ਟਰ ਇੱਕ ਇਮਤਿਹਾਨ, ਇਸ ਤਰ੍ਹਾਂ ਦਾ ਕੁਝ ਮਤਲਬ ਸਰਕਾਰ ਇਸ ਪਾਸੇ ਵੀ ਕਵਾਇਦ ਵਧਾ ਰਹੀ ਹੈ। ਖੈਰ, ਇਸ ਬਿੱਲ ਦੀ ਸ਼ਲਾਘਾ ਵੀ ਹੋਣੀ ਬਣਦੀ ਹੈ, ਪਰ ਡਾਕਟਰ ਸਾਹਿਬ, ਕੀ ਇਹ ਅਕਾਦਮਿਕ ਪੱਧਰ ਦੀਆਂ ਜਿਹੜੇ ਇਮਤਿਹਾਨ ਨੇ ਉਹਨਾਂ ਤੇ ਵੀ ਲਾਗੂ ਹੋਵੇਗਾ? ਜਿਹੜੀਆਂ ਵੱਖ-ਵੱਖ ਨੌਕਰੀਆਂ ਦੇ ਜਿਹੜੇ ਇਮਤਿਹਾਨ ਹੁੰਦੇ ਨੇ ਉਹਨਾਂ ਤੇ ਵੀ?
ਹਾਂਜੀ, ਇਹ ਇਹ ਭਿੰਡਰ ਸਾਹਿਬ, ਸਾਰੀਆਂ ਜਿਹੜੀਆਂ ਅਕਾਦਮਿਕ ਪ੍ਰੀਖਿਆਵਾਂ ਨੇ ਉਹਨਾਂ ਦੇ ਉੱਪਰ ਵੀ ਇਹ ਯੂਪੀਐਸਸੀ, ਜੇਈ ਅਤੇ ਹੋਰ ਸਾਰੀਆਂ ਪ੍ਰੀਖਿਆਵਾਂ ਦੇ ਉੱਪਰ ਇਹ ਲਾਗੂ ਹੋਵੇਗਾ ਤੇ ਇਹਨੂੰ
ਹੂੰ ਹੂੰ ਹਾਂ, ਯੂਪੀਐਸਸੀ, ਪੀਪੀਐਸਸੀ ਜਾਂ ਹੋਰ ਵੀ ਜਿਹੜੀਆਂ ਵਿਭਾਗੀ ਡਿਪਾਰਟਮੈਂਟਲ ਜੋ ਵੀ ਨੇ, ਜਿਹੜੇ ਵੀ ਇਮਤਿਹਾਨ ਹੁੰਦੇ।
ਹਾਂ ਜੁਆਇੰਟ ਐਂਟਰੈਂਸ ਐਗਜ਼ਾਮ ਵਗੈਰਾ ਨੇ, ਉਹਨਾਂ ਦੇ ਉੱਪਰ ਵੀ ਸਾਰਾ ਇਹ ਲਾਗੂ ਹੋਵੇਗਾ।
ਹੂੰ ਹੂੰ ਓਵਰਆਲ ਯਾਨੀ ਕਿ ਇਸ ਬਿੱਲ ਦੀ ਜਿਹੜੀ ਤਰਜ਼ ਹੈ, ਜਦੋਂ ਕਾਨੂੰਨ ਬਣੇਗਾ ਓਵਰਆਲ ਇਕਸਾਰਤਾ ਨਾਲ ਲਾਗੂ ਹੋਏਗਾ। ਕਹਿਣ ਦਾ ਭਾਵ ਕਿ ਦੇਸ਼ ਦਾ ਜਿਹੜਾ ਬੌਧਿਕ ਪੱਧਰ ਹੈ, ਜਿਹੜਾ ਨਿਗਾਰ ਵੱਲ ਜਾ ਰਿਹਾ ਸੀ, ਜਿਹਨੇ ਸਿਸਟਮ ਨੂੰ ਇੱਕ ਤਰ੍ਹਾਂ ਇੱਕ ਪੱਖ ਤੋਂ ਕਹਿ ਲਈਏ ਕਿ ਕੰਗਾਲ ਵੀ ਕੀਤਾ, ਉਹਦੇ ਤੇ ਹੁਣ ਇੱਕ ਸੁਧਾਰ ਹੋਏਗਾ। ਪਰ ਜਿਵੇਂ ਐਂ ਲੱਗਦਾ ਵੀ ਬੜੀ ਦੇਰ ਹੋਏਗੀ ਇਸ ਸਾਰੇ ਮਾਮਲੇ ਦੇ ਵਿੱਚ, ਅਜਿਹੇ ਕਾਨੂੰਨ, ਅਜਿਹੇ ਚੰਗੇ ਕਾਨੂੰਨ ਬਹੁਤ ਚਿਰ ਪਹਿਲਾਂ ਆਉਣੇ ਚਾਹੀਦੇ ਸੀ।
ਬਿਲਕੁਲ ਜੀ, ਜੇ ਕਿਉਂਕਿ ਅਸਲ ਦੇ ਵਿੱਚ ਜਦੋਂ ਨੈਤਿਕਤਾ ਦਾ ਨਿਘਾਰ ਆਉਂਦਾ ਨਾ, ਇਹ ਜਦੋਂ ਕੋਈ ਡਰ ਨਹੀਂ ਹੁੰਦਾ ਜਾਂ ਡਰ ਭਉ ਨਹੀਂ ਹੁੰਦਾ, ਉਹਨੂੰ ਸਿਸਟਮ ਨੂੰ ਤੋੜਨ ਲੱਗ ਜਾਂਦੇ ਨੇ।
ਹੂੰ
ਇਸ ਤਰ੍ਹਾਂ ਦੀ ਫਿਰ ਬਹੁ ਗਿਣਤੀ ਜਦੋਂ ਇਸ ਤਰ੍ਹਾਂ ਦੇ ਨਿਕੰਮੇ ਅਧਿਕਾਰੀ ਕਰਮਚਾਰੀ ਭਰਤੀ ਹੋ ਜਾਂਦੇ ਨੇ, ਉਹ ਸਾਰੇ ਸਿਸਟਮ ਨੂੰ ਫਿਰ ਆਪਣੇ ਵਰਗਾ ਬਣਾਉਂਦੇ ਨੇ ਤੇ ਉਹਦੇ ਨਾਲ ਦੇਸ਼ ਨੂੰ ਬੜੇ ਭਿਆਨਕ ਸਿੱਟੇ ਭੁਗਤਣੇ ਪੈਂਦੇ ਨੇ।
ਹੂੰ ਹੂੰ
ਇਸ ਕਰਕੇ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਸਿਸਟਮ ਦੇ ਉੱਪਰੋਂ ਉੱਠਣਾ ਸ਼ੁਰੂ ਹੋ ਜਾਂਦਾ। ਇਸ ਨੂੰ ਰੋਕਣ ਦੇ ਲਈ ਸਰਕਾਰ ਨੂੰ ਇਹ ਕਾਰਜ ਕਰਨਾ ਪਿਆ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਇਹ ਬਹੁਤ ਪਹਿਲਾਂ ਆ ਜਾਣਾ ਚਾਹੀਦਾ ਸੀ ਤਾਂ ਕੋਈ ਇਸ ਤਰ੍ਹਾਂ ਦੇ ਜਿਹੜੇ ਪ੍ਰੀਖਿਆ ਅਕਾਦਮਿਕ ਘਪਲੇ ਹੋਏ ਨੇ ਇਹ ਨਾ ਹੁੰਦੇ, ਇਹਨਾਂ ਨੂੰ ਰੋਕਿਆ ਜਾ ਸਕਦਾ ਸੀ ਪਹਿਲਾਂ।
ਹੂੰ ਕਹਿਣ ਦਾ ਭਾਵ ਕਿ ਪਿਛਲੇ ਪਿਛਲੇ ਸਮੇਂ ਨੂੰ ਆਪਾਂ ਜੇਕਰ ਘੋਖੀਏ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਜਿਹੇ ਇਮਤਿਹਾਨ ਇਸ ਤਰ੍ਹਾਂ ਦੇ ਵਿੱਚ ਪਾਏ ਗਏ, ਇਮਤਿਹਾਨਾਂ ਦੇ ਰਿਜ਼ਲਟ ਰੋਕਣੇ ਪਏ ਸਰਕਾਰਾਂ ਨੂੰ ਜਾਂ ਵੱਖ-ਵੱਖ ਏਜੰਸੀਆਂ ਨੂੰ, ਤੇ ਕਈ ਗਰੋਹ ਵੀ ਕਾਬੂ ਆਉਂਦੇ ਰਹੇ। ਕਹਿਣ ਦਾ ਭਾਵ ਕਿ ਇੱਕ ਗਰੋਹ ਇਸ ਮਾਮਲੇ ਦੇ ਵਿੱਚ ਬੜੀ ਤੇਜ਼ੀ ਨਾਲ ਅੱਗੇ ਵਧ ਰਹੇ ਸਨ, ਤੇ ਜਿਹਨੇ ਮਤਲਬ ਦੇਸ਼ ਨੂੰ ਜਿਹੜੀ ਦੇਸ਼ ਦੀ ਜਿਹੜੀ ਹੈ ਤਰਜਮਾਨੀ ਕਰਨੀ ਹੈ ਨੌਜਵਾਨੀ, ਉਹਨਾਂ ਦੇ ਜਿਹੜੇ ਭਵਿੱਖ ਉੱਤੇ ਇੱਕ ਬੜਾ ਵੱਡਾ ਸਵਾਲ ਵੀ ਸੀ।
ਭਿੰਡਰ ਸਾਹਿਬ, ਇਹੋ ਹੀ ਕਾਰਨ ਹੈਗਾ ਕਿਉਂਕਿ ਜਿਹੜੇ ਮਾਫੀਏ ਜਾਂ ਜਿਹੜੇ ਗਰੋਹ ਨੇ ਇਸ ਤਰ੍ਹਾਂ ਦੀ ਤਲਾਸ਼ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਪੈਸੇ ਲੈਣੇ ਨੇ ਤੇ ਨਲਾਇਕ ਵਿਦਿਆਰਥੀਆਂ ਨੂੰ, ਨਲਾਇਕ ਉਮੀਦਵਾਰਾਂ ਨੂੰ ਵੱਡੀਆਂ ਪੋਸਟਾਂ ਦੇ ਉੱਪਰ ਭਰਤੀ ਕਰਾ ਦੇਣ ਦੇ ਲਈ ਉਹ ਗਲਤ ਢੰਗ ਤਰੀਕੇ ਵਰਤ ਕੇ ਉਹ ਸਿਸਟਮ ਦੇ ਵਿੱਚ ਕਿਸ ਤਰ੍ਹਾਂ ਦੀ ਸੇਧਮਾਰੀ ਕਰਦੇ।
ਹੂੰ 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 ਕਹਿੰਦੇ ਇਹ ਸਿਸਟਮ ਦੇ ਵਿੱਚ ਇਹ ਸਿਸਟਮ ਦੇ ਵਿੱਚ ਅਜਿਹੇ ਲੋਕ ਉਹਨਾਂ ਦੀ ਐਂਟਰੀ ਪਿਛਲੇ ਸਮੇਂ ਹੋਈ ਹੈ ਨਾ, ਤਾਂ ਹੀ ਭਾਰਤ ਸਰਕਾਰ ਨੂੰ ਹੁਣ ਇਹ ਸਖਤ ਫੈਸਲਾ ਲੈਣਾ ਪਿਆ।
ਸਗੋਂ ਸਿਸਟਮ
ਇਹ ਇੱਕ ਚਿੰਤਾ ਹੈ ਭਾਰਤ ਸਰਕਾਰ ਲਈ ਜਾਂ ਪੂਰੇ ਦੇਸ਼ ਲਈ। ਜੀ।
ਭਿੰਡਰ ਸਾਹਿਬ, ਇਹੋ ਹੀ ਹੈ ਕਾਰਨ ਹੈ ਕਿਉਂਕਿ ਜਦੋਂ ਇਸ ਤਰ੍ਹਾਂ ਦੇ ਢੰਗ ਤਰੀਕਿਆਂ ਦੇ ਨਾਲ ਵਿਅਕਤੀ ਵੱਡੀ ਪੋਸਟ ਦੇ ਉੱਪਰ ਬੈਠਾ ਹੋਏਗਾ ਤਾਂ ਉਹਦੇ ਤੋਂ ਕੀ ਆਸ ਕੀਤੀ ਜਾ ਸਕਦੀ ਹੈ ਕਿ ਉਹ ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਦੀ ਏਕਤਾ ਅਖੰਡਤਾ ਦੇ ਲਈ, ਦੇਸ਼ ਦੇ ਨਾਲ ਉਹਦਾ ਕੋਈ ਪਿਆਰ ਹੋਏਗਾ ਜਾਂ ਪਬਲਿਕ ਦੇ ਲਈ ਉਹ ਕੋਈ ਕਾਰਜ ਕਰੂਗਾ ਜਨਹਿੱਤ ਦੇ ਉੱਪਰ।
ਹੂੰ
ਇਸ ਤਰ੍ਹਾਂ ਉਹਨਾਂ ਤੋਂ
ਹਾਂ, ਕਹਿੰਦਾ ਭਾਵ ਕਿ ਅਜਿਹੇ ਕਰਮਚਾਰੀ ਅਧਿਕਾਰੀ ਜਿਹੜੀ ਬੁਨਿਆਦ ਹੈ ਉਹ ਕਰਪਸ਼ਨ ਰਿਸ਼ਵਤ ਜਰੀਏ ਹੋਏਗੀ ਨੈਚੁਰਲੀ ਹੈ, ਤਾਂ ਫਿਰ ਉਹਦਾ ਵੀ ਧਿਆਨ ਕਰਪਸ਼ਨ ਤੇ ਰਿਸ਼ਵਤ ਵੱਲ ਹੀ ਰਹੂਗਾ। ਨੈਚੁਰਲੀ ਹੈ, ਕੁਦਰਤੀ ਹੈ ਕਿ ਜਿਹੜਾ ਜਿਸ ਸਿਸਟਮ 'ਚ ਉਹ ਲੰਘਿਆ ਫਿਰ ਉਹਦੇ ਜਿਹੜਾ ਅਗਲਾ ਸਿਸਟਮ ਹੈ ਉਹ ਵੀ ਉਸੇ ਤਰ੍ਹਾਂ ਦਾ ਹੀ ਬਣ ਕੇ ਸਾਹਮਣੇ ਆਏਗਾ।
ਹਾਂ, ਉਹਨੇ ਆਪਣੇ ਹੀ ਜਿਸ ਤਰ੍ਹਾਂ ਦਾ ਵਰਤਾਰੇ ਦੇ ਵਿੱਚੋਂ ਲੰਘਿਆ ਉਹਨੇ ਉਸ ਤਰ੍ਹਾਂ ਦਾ ਹੀ ਵਰਤਾਰਾ ਸਿਰਜਣਾ ਹੈ।
ਹੂੰ
ਇਹ ਤਾਂ ਲਾਜ਼ਮੀ ਹੈਗਾ, ਉਹਨੇ ਇਮਾਨਦਾਰੀ ਵਾਲੇ ਪਾਸੇ ਨੂੰ ਤਾਂ ਜਾਣਾ ਹੀ ਨਹੀਂ ਨਾ।
ਹੂੰ ਹੂੰ ਹੂੰ
ਉਹਨੇ ਆਪਣੀ ਜਿਹੜਾ ਬੇਈਮਾਨੀ ਵਾਲਾ ਹੈਗਾ ਜਾਂ ਭ੍ਰਿਸ਼ਟਾਚਾਰ ਵਾਲਾ ਉਸ ਨੂੰ ਬੜਾਵਾ ਦੇਣਾ।
ਹੂੰ ਹੂੰ
ਉਸੇ ਕਾਰਨ ਹੀ ਜਿਹੜਾ ਕਿ ਆਪਣੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਨੇ ਬਿਲਕੁਲ ਹੀ ਸਿਸਟਮ ਨੂੰ ਬਹੁਤ ਹੀ ਕੰਗਾਲੀ ਵੱਲ ਨੂੰ ਧੱਕ ਦਿੱਤਾ। ਲੋਕਾਂ ਦਾ ਆਮ ਜਿਹੜੇ ਜਨਸਧਾਰਨ ਦਾ ਵਿਸ਼ਵਾਸ ਉੱਠਣ ਵੱਲ ਨੂੰ ਹੋਇਆ ਹੋਇਆ। ਇਹ ਇੱਕ ਬਹੁਤ ਵੱਡੀ ਬਿਮਾਰੀ ਹੈ ਜਿਹਨੂੰ ਰੋਕਣ ਦੇ ਲਈ ਸਖਤ ਕਦਮ ਚੁੱਕਣ ਦੀ ਜ਼ਰੂਰਤ ਸੀ। ਇਸ ਦੇ ਵਿੱਚ ਜਿਸ ਤਰ੍ਹਾਂ ਦੀਆਂ ਸਜ਼ਾਵਾਂ ਨਿਸ਼ਚਿਤ ਕੀਤੀਆਂ ਨੇ, ਇਹ ਬਿਲਕੁਲ ਜੇਕਰ ਲਾਗੂ ਹੁੰਦਾ ਹੈ ਤਾਂ ਇਹਦੇ ਨਾਲ ਦੂਸਰੀਆਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਭਵਿੱਖ ਹੈ ਜਾਂ ਸਾਡੀ ਭਵਿੱਖ ਦੀ ਪੀੜ੍ਹੀ ਹੈ ਜਾਂ ਸਾਡੇ ਨੌਜਵਾਨ ਨੇ, ਉਹਨਾਂ ਦੇ ਕੈਰੀਅਰ ਨੂੰ ਅਸੀਂ ਬਚਾ ਸਕਾਂਗੇ। ਕਿਉਂਕਿ ਕਈ ਵਾਰ ਇਹ ਇਸ ਤਰ੍ਹਾਂ ਦੇ ਢੰਗ ਤਰੀਕਿਆਂ ਦੇ ਨਾਲ ਇਹ ਇੱਕ ਪੱਖਰ ਦੇ ਉੱਪਰ ਅਸਰ ਨਹੀਂ ਪਾਉਂਦਾ, ਇਹ ਬਹੁਤ ਪੱਧਰ ਦੇ ਉੱਪਰ ਅਸਰ ਪਾਉਂਦਾ, ਪਰਿਵਾਰਾਂ ਨੂੰ ਤਬਾਹ ਕਰ ਦਿੰਦਾ।
ਹੂੰ
ਕਿੰਨੇ ਵਿਅਕਤੀ ਜਿਹੜੇ ਬਹੁਤ ਹੀ ਟੈਲੈਂਟ ਸੀ, ਜਿਨ੍ਹਾਂ ਨੇ ਦੇਸ਼ ਨੂੰ ਅੱਗੇ ਵੀ ਲੈ ਕੇ ਜਾਣਾ ਸੀ, ਉਹ ਨੌਕਰੀਆਂ ਤੋਂ ਵਾਂਝੇ ਰਹਿ ਜਾਂਦੇ ਨੇ ਤੇ ਉਹਨਾਂ ਦੇ ਕੈਰੀਅਰ ਤਬਾਹ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਨਿਰਾਸ਼ਤਾ ਫੈਲ ਜਾਂਦੀ ਹੈ।
ਹੂੰ ਹਾਂ, ਨਿਰਾਸ਼ਤਾ ਦਾ ਆਲਮ ਆ ਜਾਂਦਾ। ਕਹਿਣ ਦਾ ਭਾਵ ਕਿ ਉਹਨਾਂ ਲਈ ਤਾਂ ਪੂਰੀ ਜਿਹੜੀ ਹੈ ਰਾਸ਼ਟਰ ਦੀ ਪੂਰੀ ਦੁਨੀਆ ਜਾਂ ਰਾਸ਼ਟਰ ਦਾ ਢਾਂਚਾ ਇੱਕ ਨਿਰਾਸ਼ਤਾ ਹੀ ਉਹਨਾਂ ਨੂੰ ਫਿਰ ਦੇਖਣ ਨੂੰ ਮਿਲਦਾ ਹੈ। ਢਾਰਸ ਕਲਾ, ਕਹਿਣ ਦਾ ਭਾਵ ਕਿ ਚੜ੍ਹਦੀ ਕਲਾ ਦੀ ਬਜਾਏ ਅਜਿਹੇ ਜਿਹੜੇ ਇੰਟੈਲੀਜੈਂਟ ਲੋਕ ਨੇ ਜਿਨ੍ਹਾਂ ਨੇ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਜਦੋਂ ਉਹਨਾਂ ਤੇ ਇੱਕ ਬ੍ਰੇਕ ਲੱਗ ਜਾਏਗੀ, ਕੁਝ ਹੋਰ ਲੋਕ ਅੱਗੇ ਵੱਧਦੇ ਉਹਨਾਂ ਦੇ ਸਾਹਮਣੇ ਅਜਿਹਾ ਵਰਤਾਰਾ ਹੋਏਗਾ ਤਾਂ ਨੈਚੁਰਲੀ ਹੈ। ਡਾਕਟਰ ਸਾਹਿਬ, ਅਜਿਹਾ ਨਹੀਂ ਲੱਗਦਾ ਕਿ ਵਿਰੋਧੀ ਧਿਰਾਂ ਇਸ ਬਿੱਲ ਦਾ ਕੋਈ ਨੁਕਸ ਕੱਢਣ ਜਾਂ ਵਿਰੋਧ ਕਰਨ ਤੇ ਬੜੀ ਚੰਗੀ ਗੱਲ ਹੋਏਗੀ ਕਿ ਬਿਨਾਂ ਕਿਸੇ ਨੁਕਸ ਕੱਢੇ ਵਿਰੋਧੀ ਧਿਰਾਂ ਸਾਰੀਆਂ ਜਿਹੜੀਆਂ ਦੇਸ਼ ਦੀਆਂ ਬਾਕੀ ਧਿਰਾਂ ਨੇ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਇਸ ਬਿੱਲ ਦੇ ਹੱਕ ਦੇ ਵਿੱਚ ਪਹਿਰੇਦਾਰੀ ਨਿਭਾਉਣਗੀਆਂ?
ਸੰਭਾਵਨਾਵਾਂ ਘੱਟ ਲੱਗਦੀਆਂ ਨੇ ਵੀ ਵਿਰੋਧੀ ਧਿਰਾਂ ਇਹਦੇ ਵਿੱਚ। ਹਾਂ ਠੀਕ ਹੈ, ਇਹਦੇ ਘੇਰੇ ਨੂੰ ਵਧਾਉਣ ਦੇ ਲਈ ਜਾਂ ਕੋਈ ਹੋਰ ਥੋੜਾ ਮੋਟਾ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਤਰਮੀਮ ਵਾਸਤੇ ਸੁਝਾਅ ਦੇ ਸਕਦੇ ਨੇ, ਅਦਰਵਾਈਜ਼ ਇਸ ਦਾ ਵਿਰੋਧ ਕਰਨ ਦੇ ਵਿੱਚ ਕੋਈ ਵੀ ਧਿਰ ਨਹੀਂ ਆਏਗੀ, ਕਿਉਂਕਿ ਪਬਲਿਕ ਦੇ ਇੰਟਰਸਟ ਦੇ ਵਿੱਚ ਹੈ, ਲੋਕਾਂ ਦੇ ਹਿੱਤ ਦੇ ਵਿੱਚ ਹੈ, ਲੋਕ ਹਿੱਤਾਂ ਦੇ ਲਈ ਹੀ ਕਾਨੂੰਨ ਬਣਦੇ ਨੇਗੇ।
ਹੂੰ
ਇਸ ਦੇ ਸੰਬੰਧ ਦੇ ਵਿੱਚ ਇਹਦਾ ਕਿਸੇ ਨੂੰ ਇਤਰਾਜ਼ ਹੋਣ ਵਾਲੀ ਤੇ ਸੰਭਾਵਨਾਵਾਂ ਨਹੀਂ ਲੱਗ ਰਹੀਆਂ। ਹਾਂ, ਇਹਦੇ ਵਿੱਚੋਂ ਕੋਈ ਨਾ ਕੋਈ ਧਾਰਾਵਾਂ ਇਹਦਾ ਹੋਰ ਥੋੜਾ ਵਿਸਤਾਰ ਕਰਨ ਦੇ ਲਈ ਉਸ ਤਰ੍ਹਾਂ ਦੇ ਸੁਝਾਅ ਜ਼ਰੂਰ ਹੋ ਸਕਦੇ।
ਖੈਰ, ਉਹ ਵਿਰੋਧੀ ਧਿਰਾਂ ਨੂੰ ਇਹ ਉਹਨਾਂ ਦੀ ਇੱਕ ਫਰਜ਼ ਵੀ ਬਣਦਾ ਕਿ ਇਹਦੇ ਵਿੱਚ ਜਿਹੜੀਆਂ ਖਾਮੀਆਂ ਰਹਿ ਗਈਆਂ ਨੇ ਇਸ ਬਿੱਲ ਦੇ ਵਿੱਚ, ਉਹ ਸਰਕਾਰ ਨੂੰ ਦੱਸਣ ਅਜਿਹਾ। ਪਰ ਜੇ ਵਿਰੋਧ ਵਜੋਂ ਵਿਰੋਧ ਕਰਨਾ, ਸ਼ਾਇਦ ਉਹ ਜਾਇਜ਼ ਵੀ ਨਹੀਂ ਹੋਏਗਾ।
ਹਾਂ ਭਿੰਡਰ ਸਾਹਿਬ, ਇਹਦੇ ਉੱਪਰ ਰਾਜਨੀਤੀ ਕਰਨ ਦੀ ਵੀ ਸੰਭਾਵਨਾ ਘੱਟ ਲੱਗਦੀ ਹੈ ਕਿ ਰਾਜਨੀਤੀਵਾਨ ਬੇਸ਼ੱਕ ਹਰੇਕ ਮਸਲੇ ਦੇ ਉੱਪਰ ਪੋਲਿਟਿਕਸ ਹੀ ਐਸੀ ਹੈ, ਉਹਨਾਂ ਨੇ ਆਪਣੀ ਰਾਜਨੀਤੀ ਕਰਨੀ ਹੁੰਦੀ ਹੈ, ਪਰੰਤੂ ਇਸ ਬਿੱਲ ਦੇ ਉੱਪਰ ਰਾਜਨੀਤੀ ਹੋਣ ਦੀ ਵੀ ਕੋਈ ਬਹੁਤੀ ਸੰਭਾਵਨਾ ਨਹੀਂ, ਉਹਨਾਂ ਨੂੰ ਫਾਇਦਾ ਵੀ ਨਹੀਂ ਹੋਏਗਾ।
ਹੂੰ
ਇਹ ਜੇਕਰ ਇਹਦਾ ਵਿਰੋਧ ਕਰਦੇ ਨੇ ਤਾਂ ਉਹਦੇ ਵਿੱਚ ਆਪ ਜ਼ਿੰਮੇਵਾਰੀ ਲੈਣੀ ਪਊਗੀ ਉਹਨਾਂ ਦੇ ਉੱਪਰ, ਉਹ ਨਿਸ਼ਾਨੇ ਤੇ ਆਉਣਗੇ।
ਹੂੰ
ਇਸ ਕਰਕੇ ਇਹਦੇ ਵਿੱਚੋਂ ਤਾਂ ਸਿਰਫ ਇਹ ਹੈ ਵੀ ਇਹ ਬਿੱਲ ਦੀ ਹੋਰ ਪਾਰਦਰਸ਼ਤਾ ਤੇ ਹੋਰ ਵਿਆਪਕ ਰੂਪ ਦੇ ਵਿੱਚ ਲਾਗੂ ਹੋਣ ਦੇ ਲਈ ਇਹ ਇਸ ਸੰਬੰਧ ਦੇ ਵਿੱਚ ਤਾਂ ਇਹ ਵਿਚਾਰਧਾਰਾ ਹੋ ਸਕਦਾ ਹੈ, ਵਿਚਾਰ ਹੋ ਸਕਦਾ, ਇਹਦੇ ਲਈ ਸੰਵਾਦ ਹੋ ਸਕਦਾ, ਇਹ ਉਹਨਾਂ ਦੀ ਜ਼ਿੰਮੇਵਾਰੀ ਵੀ ਹੈ ਤੇ ਸਾਰੇ ਦੇਸ਼ ਦੇ ਵਿੱਚ ਇਹ ਇੱਕ ਢੰਗ ਦੇ ਨਾਲ ਲਾਗੂ ਹੋਵੇ ਤੇ ਇਹਦੀ ਪਾਰਦਰਸ਼ਤਾ ਹੋਵੇ, ਇਹਦੀ ਨਜਾਇਜ਼ ਵਰਤੋਂ ਨਾ ਹੋਵੇ।
ਹਾਂ ਹੂੰ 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 ਬਿਲਕੁਲ ਬਿਲਕੁਲ ਇਹ ਬਿੱਲ ਇੱਕ ਨਵਾਂ ਰੰਗ ਢੰਗ ਦੇਸ਼ ਵਾਸਤੇ ਲਏਗਾ।
ਇਹਦੇ ਲਈ
ਖੈਰ, ਕਾਨੂੰਨ ਬਣੇਗਾ, ਇਹਦੇ ਤੇ ਆਪਾਂ ਫਿਰ ਇੱਕ ਵਾਰ ਚਰਚਾ ਕਰਾਂਗੇ। ਡਾਕਟਰ ਸਾਹਿਬ, ਆਪਾਂ ਅੱਗੇ ਆਈਏ। ਕੇਂਦਰੀ Punjabi ਲੇਖਕ ਸਭਾ ਸੇਖੋਂ, ਜਿਸ ਵੱਲੋਂ ਕੌਮੀ ਮਾਤ ਦਿਹਾੜੇ ਉੱਤੇ ਇੱਕੀ ਫਰਵਰੀ ਨੂੰ ਢਲੀ ਦੁਪਹਿਰ ਬਾਅਦ ਸ਼ਾਮਾਂ ਤੱਕ ਢੋਲ ਵਜਾਉਣ ਦਾ ਇੱਕ ਫੈਸਲਾ ਲਿਆ ਗਿਆ। ਉਹ ਕੀ ਫੈਸਲਾ ਹੈ? ਵੱਜਣਗੇ ਢੋਲ ਤੇ ਨੱਚਣਗੇ ਸਾਹਿਤਕਾਰ ਲੇਖਕ ਜੀ।
ਭਿੰਡਰ ਸਾਹਿਬ, ਜਿਵੇਂ ਕਿ ਕੌਮਾਂਤਰੀ ਮਾਤ ਭਾਸ਼ਾ ਦਿਵਸ ਯੂਨੈਸਕੋ ਦੇ ਵੱਲੋਂ ਦੇਸ਼ਾਂ ਦੇ ਅਨੁਸਾਰ, ਉਹਦੇ ਦਿਸ਼ਾ ਨਿਰਦੇਸ਼ ਅਨੁਸਾਰ ਆਏ ਸਾਲ ਇੱਕੀ ਫਰਵਰੀ ਨੂੰ ਮਨਾਇਆ ਜਾਂਦਾ ਹੈ ਤੇ ਇਹਦੀ ਬਹੁਤ ਵੱਡੀ ਮਹੱਤਤਾ ਹੈ ਕੌਮਾਂਤਰੀ ਮਾਤ ਭਾਸ਼ਾ ਦਿਵਸ ਦਾ, ਕਿਉਂਕਿ ਜਿਹੜਾ ਇਹਦਾ ਵਿਜ਼ਨ ਹੋਇਆ ਇਹ ਕੁਰਬਾਨੀਆਂ ਦੇ ਉੱਪਰੋਂ ਹੋਇਆ ਗਾ, ਆਪਣੀ ਮਾਤ ਭਾਸ਼ਾ ਦੇ ਲਈ ਕੁਰਬਾਨ ਹੋਣ ਵਾਲੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਲਈ ਤੇ ਆਪਣੀ ਮਾਤ ਭਾਸ਼ਾ ਦੇ ਲਈ ਪ੍ਰੇਮ ਕਰਨ ਦੇ ਲਈ ਹੈ।
ਹੂੰ
Punjabi ਦੇ ਲਈ, ਕਿਉਂਕਿ Punjabi ਭਾਸ਼ਾ ਸਾਡੇ Punjab ਦੀ ਰਾਜ ਭਾਸ਼ਾ, ਇਹਦੇ ਵਿੱਚ ਕੁਛ ਤਰੁੱਟੀਆਂ ਰਹਿੰਦੀਆਂ ਨੇ, ਸਰਕਾਰ ਵੱਲੋਂ ਇਸ ਤਰ੍ਹਾਂ ਦੀ ਜਿੰਨੀ ਕਿ ਇਹਦੇ ਲਈ ਕਰਨੀ ਚਾਹੀਦੀ ਹੈ ਉਹ ਨਹੀਂ ਹੋ ਰਹੀ। ਤੇ ਕੇਂਦਰੀ Punjabi ਲੇਖ ਸਭਾ ਲੰਬੇ ਸਮੇਂ ਤੋਂ ਮਾਤ ਭਾਸ਼ਾ ਨੂੰ ਉਸਦਾ ਬਣਦਾ ਸਥਾਨ ਦਿਵਾਉਣ ਦੇ ਲਈ ਨਿਰੰਤਰ ਸੰਘਰਸ਼ੀਲ ਰਹੀ ਹੈ ਤੇ ਹਰ ਵਾਰ ਹਰ ਮੁੱਦੇ ਦੇ ਉੱਪਰ ਇਹ ਆਪਣੇ ਸਵਾਲ ਚੁੱਕਦੀ ਰਹੀ ਹੈ। ਪਿਛਲੇ ਸਾਲ ਵੀ ਕੇਂਦਰੀ Punjabi ਲੇਖ ਸਭਾ ਨੇ ਇੱਕੀ ਫਰਵਰੀ ਨੂੰ ਢੋਲ ਵਜਾ ਕੇ ਲੋਕ ਜਗਾਵਾ ਕੀਤਾ ਸੀ, ਕਿਉਂਕਿ ਉਦੋਂ ਸਰਕਾਰ ਨੇ ਇਹ ਐਲਾਨ ਕੀਤਾ ਹੋਇਆ ਸੀ ਕਿ ਅਸੀਂ ਜਿਹੜੇ ਸਾਈਨ ਬੋਰਡ ਨੇ ਸਾਰੇ Punjabi 'ਚ ਹੋਣਗੇ ਤੇ ਸਾਰਾ ਕੰਮ Punjabi ਦੇ ਵਿੱਚ ਹੋਵੇਗਾ।
Punjab Sarkar ਨੇ ਜੀ
ਇਹਦੇ ਇਹ ਇਹਦੇ ਲਈ ਪਰੰਤੂ ਉਹ ਹਾਲੇ ਪੂਰੀ ਤਰ੍ਹਾਂ ਲਾਗੂ ਨਹੀਂ ਹੋਏ ਤੇ ਉਹ ਤਾਂ ਤੁਹਾਨੂੰ ਪਤਾ ਹੀ ਹੈ, ਤੇ ਸਰਕਾਰੀ ਦਰਬਾਰੇ ਵੀ ਕੰਮ ਉਸ ਤਰ੍ਹਾਂ ਦਾ Punjabi ਦੇ ਵਿੱਚ ਨਹੀਂ ਹੋ ਰਿਹਾ।
ਹੂੰ
ਇਸ ਦੇ ਲਈ ਕੇਂਦਰੀ Punjabi ਲੇਖ ਸਭਾ ਨੇ ਇਹ ਸਖਤ ਸਟੈਂਡ ਲਿਆ ਕਿ ਆਪਣਾ ਮਾਤ ਭਾਸ਼ਾ ਨੂੰ ਬਣਦਾ ਸਥਾਨ ਦਿਵਾਉਣ ਦੇ ਲਈ, ਲੋਕਾਂ ਨੂੰ ਜਗਾਉਣ ਦੇ ਲਈ, ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨ ਦੇ ਲਈ ਤੇ ਸਰਕਾਰ ਨੂੰ ਦੱਸਣ ਦੇ ਲਈ ਤਿੰਨ ਤੋਂ ਛੇ ਵਜੇ ਤੱਕ ਢੋਲ ਵਜਾ ਕੇ ਲੋਕ ਜਗਾਵਾ ਕੀਤਾ ਜਾਵੇ ਤੇ ਉਸ ਦਿਨ ਉਹਦੇ ਨਾਅਰੇ ਲਿਖੇ ਜਾਣਗੇ ਜਿਹੜੇ ਕਿ ਮਾਂ, ਜਿਸ ਤਰ੍ਹਾਂ ਕਿ ਹੁੰਦਾ ਜੀ, ਮਾਂ ਬੋਲੀ ਜੇ ਭੁੱਲ ਜਾਓਗੇ ਕੱਖਾਂ ਵਾਂਗੂ ਰੁਲ ਜਾਓਗੇ, ਮਾਤ ਭਾਸ਼ਾ ਦਾ ਸਤਿਕਾਰ ਕਰੋ, ਇਸ ਤਰ੍ਹਾਂ ਦੇ ਕੁਛ ਨਾਅਰੇ ਉਹਨਾਂ ਦੀਆਂ ਤਖਤੀਆਂ ਲੈ ਕੇ ਲੇਖਕ ਲੋਕ ਰੋਸ ਮਾਰਚ ਕਰਨਗੇ ਤੇ ਸ਼ਹਿਰ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪੋ ਆਪਣੀ ਜਗ੍ਹਾ ਦੇ ਉੱਤੇ ਢੋਲ ਵਜਾ ਕੇ ਲੋਕਾਂ ਨੂੰ ਪੂਰੀ ਤਰ੍ਹਾਂ ਚੇਤਨ।
ਹੂੰ ਹੂੰ ਡਾਕਟਰ ਸਾਹਿਬ, ਇਹ ਰੋਸ ਮਾਰਚ ਹੋਣਗੇ ਢੋਲ ਦੌਰਾਨ ਕਿ ਜਾਗਰੂਕਤਾ ਮਾਰਚ ਹੋਣਗੇ?
ਸਿਰਫ ਇਹਦੇ ਤੇ ਵੀ ਲੋਕ ਵੀ ਰੋਸ ਵੀ ਹੈ, ਜਾਗਰੂਕਤਾ ਵੀ ਹੈ, ਸਾਰਾ ਕੁਝ ਹੀ ਹੈ ਦਿਖਾਇਆ ਜਾਊਗਾ, ਕਿਉਂਕਿ ਜਿਹੜੀਆਂ ਤਖਤੀਆਂ ਨੇ ਉਹਨਾਂ ਦੇ ਉੱਤੇ ਨਾਅਰੇ ਲਿਖੇ ਹੋਏ ਹੋਣਗੇ ਤੇ ਉਹਦੇ ਲਈ ਲੋਕਾਂ ਨੂੰ ਜਗਾਉਣ ਦੇ ਲਈ ਵੀ, ਚੇਤਨਾ ਪੈਦਾ ਕਰਨ ਦੇ ਲਈ ਤੇ ਸਰਕਾਰ ਨੂੰ ਦਰਸਾਉਣ ਦੇ ਲਈ ਵੀ ਢੋਲ ਵਜਾਉਣ ਦਾ ਭਾਵ ਇਹ ਹੈ, ਕਿਉਂਕਿ ਸਾਡੇ ਜਿਹੜੇ ਪਿਛਲੇ ਸਮੇਂ ਤੋਂ ਜੇ ਆਪਾਂ ਆਪਣੇ ਵਿਰਾਸਤ ਦੇ ਢੰਗ ਨਾਲ ਦੇਖੀਏ,
ਹੂੰ ਹੂੰ ਦੋਨੇ ਗੱਲਾਂ ਜੀ। ਹੂੰ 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 ਕਹਿੰਦਾ ਭਾਵ ਕਿ Punjab ਦੇ ਜਿਹੜੇ ਵਾਰਸ ਨੇ ਉਹ ਜਾਗ ਜਾਗ ਰਹੇ ਨੇ, ਹੁਣ ਲੰਬੀ ਨੀਂਦ ਤੋਂ ਹੁਣ ਬਾਹਰ ਆ ਰਹੇ ਨੇ ਤੇ ਸਰਕਾਰ ਨੂੰ ਵੀ ਜਾਗਣਾ ਚਾਹੀਦਾ। ਜਿਹੜੇ ਫੈਸਲੇ ਲਏ ਸਨ ਪਿਛਲੇ ਸਮੇਂ, ਅਹਿਦ ਲਏ ਸਨ, ਉਹ ਬੜੀ ਤੇਜ਼ੀ ਨਾਲ, ਸਖਤੀ ਨਾਲ ਲਾਗੂ ਕਰਨੇ ਚਾਹੀਦੇ ਨੇ। ਜਿਵੇਂ ਆਪਾਂ ਜ਼ਿਕਰ ਕਰ ਹੀ ਰਹੇ ਸੀਗਾ, ਐਗਜ਼ਾਮੀਨੇਸ਼ਨ ਬਿੱਲ ਵੀਹ ਸੌ ਚੌਵੀ ਭਾਰਤ ਸਰਕਾਰ ਨੇ, ਮੋਦੀ ਸਰਕਾਰ ਨੇ ਲਿਆਂਦਾ, ਤਾਂ Punjab ਸਰਕਾਰ ਨੂੰ ਵੀ Punjabi ਦੇ ਲਿਹਾਜ਼ ਤੇ ਇੱਕ ਵੱਡਾ ਵੱਡਾ ਇੱਕ ਨਵੇਂ ਸਿਰਿਓਂ ਕੋਈ ਅਜਿਹਾ ਮੋਰਚਾ, ਅਜਿਹੀ ਪਹਿਲ ਕਦਮੀ ਕਰਨੀ ਚਾਹੀਦੀ, ਅਜਿਹਾ ਸਖਤ ਕਾਨੂੰਨ ਜਾਂ ਬਿੱਲ ਲਿਆਉਣਾ ਚਾਹੀਦਾ ਤਾਂ ਕਿ ਜਿਹੜੇ Punjabi ਜਿਹੜੀ ਹੈ ਇਸ ਨੂੰ Punjab ਦੇ ਵਿੱਚ ਹੋਰ ਸਤਿਕਾਰ ਮਿਲੇ, ਜਿਹੜੀਆਂ ਤਰੁੱਟੀਆਂ ਨੇ, ਕਮੀਆਂ ਨੇ, ਉਹ ਦੂਰ ਹੋ ਸਕਣ। ਜੀ ਡਾਕਟਰ ਸਾਹਿਬ, ਟਾਈਮ ਤਿੰਨ ਤੋਂ ਪੰਜ, ਇੱਕੀ ਫਰਵਰੀ ਨੂੰ ਕੇਂਦਰੀ Punjabi ਲੇਖਕ ਸਭਾ ਸੇਖੋਂ ਵੱਲੋਂ ਸੱਦਾ ਹੈ ਸਾਰੇ ਲੇਖਕਾਂ ਨੂੰ ਤੇ Punjab ਦੇ ਆਵਾਮ ਨੂੰ ਕਿ ਢੋਲ ਵਜਾਉਣ, ਜਾਗਰੂਕਤਾ ਜਾਂ ਰੋਸ ਮਾਰਚਾਂ ਦਾ ਹਿੱਸਾ ਬਣਨ। ਜੀ।
ਰਾਜ ਭਾਸ਼ਾ ਐਕਟ ਬਣਿਆ ਹੋਇਆ ਹੈ, ਉਹਨੂੰ ਪੂਰੀ ਤਰ੍ਹਾਂ ਲਾਗੂ ਕਰਨ ਦੇ ਲਈ ਤੇ ਕੇਂਦਰੀ ਸਭਾ ਵੱਲੋਂ ਇਹ ਵੀ ਮੰਗ ਕੀਤੀ ਜਾਂਦੀ ਹੈ ਕਿ ਭਾਸ਼ਾ ਟ੍ਰਿਬਿਊਨਲ ਬਣਾਇਆ ਜਾਵੇ, ਜਿਹਦੇ ਵਿੱਚ ਜਿਹੜੇ ਆਈ ਏ ਐਸ ਅਧਿਕਾਰੀ ਤੇ ਆਈ ਪੀ ਐਸ ਅਧਿਕਾਰੀ ਜਿਹੜੇ ਕਿ ਇਸ ਕਾਨੂੰਨ ਦੇ ਦਾਇਰੇ ਤੋਂ ਬਚ ਜਾਂਦੇ ਨੇ ਤੇ Punjabi ਦੇ ਵਿੱਚ ਕੰਮ ਕਰਨ ਦੇ ਲਈ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਏ, ਇੱਕ ਭਾਸ਼ਾ ਟ੍ਰਿਬਿਊਨਲ ਬਣਨਾ ਚਾਹੀਦਾ, ਜਿਹਦੀ ਲੰਬੇ ਸਮੇਂ ਤੋਂ ਕੇਂਦਰੀ ਸਭਾ ਮੰਗ ਵੀ ਕਰਦੀ ਰਹੀ ਹੈ, ਇਹ ਵੀ ਮੰਗ ਹੈ।
ਹੂੰ
ਤੇ ਰਾਜ ਭਾਸ਼ਾ ਐਕਟ ਨੂੰ ਪੂਰੀ ਤਰ੍ਹਾਂ ਲਾਗੂ ਕੀਤਾ ਜਾਵੇ ਸਰਕਾਰੀ ਪੱਧਰ ਦੇ ਉੱਪਰ ਤੇ ਗੈਰ ਸਰਕਾਰੀ ਪੱਧਰ ਦੇ ਉੱਪਰ Punjabi ਪੂਰੀ ਤਰ੍ਹਾਂ ਲਾਗੂ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਜਿਹੜੇ ਦੁਕਾਨਾਂ ਦੇ ਕਾਰੋਬਾਰ ਦੇ ਸਾਰੇ ਸਾਈਨ ਬੋਰਡ Punjabi 'ਚ ਹੋਣੇ ਚਾਹੀਦੇ ਨੇ ਤੇ ਹਾਈਵੇ ਦੇ ਉੱਪਰ ਜੋ ਵੀ ਹੈ ਜਿੱਥੇ ਜਿੱਥੇ Punjabi ਨੂੰ ਪਹਿਲ ਦਿੱਤੀ ਜਾਵੇ।
ਹੂੰ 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 ਹੂੰ
ਉਸ ਤੋਂ ਬਾਅਦ ਦੂਸਰੀਆਂ ਭਾਸ਼ਾਵਾਂ।
ਹਾਂ ਡਾਕਟਰ ਸਾਹਿਬ, ਅਦਾਲਤਾਂ ਦੇ ਵਿੱਚ ਜਿਹੜਾ ਅਦਾਲਤੀ ਕੰਮ ਹੈ ਨਾ, ਉਹ ਵੀ ਇੱਕ Punjabi ਦੇ ਵਿੱਚ ਹੋਵੇ। ਰਾਜ ਭਾਸ਼ਾ ਸੋਧ ਐਕਟ ਅਜਿਹੀ ਕਹਿੰਦਾ ਭਾਵ ਕਿ ਉਹ ਦਿਖਾਈ ਦੇ ਰਿਹਾ ਪਿਛਲੇ ਸਮੇਂ ਤੋਂ, ਪਰੰਤੂ Punjab ਦੇ ਵਿੱਚ ਅਜਿਹਾ ਸੰਭਵ ਨਹੀਂ ਹੋ ਰਿਹਾ। ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਗੱਲ ਕਰ ਰਹੇ ਹੋ ਸਾਈਨ ਬੋਰਡ ਦੁਕਾਨਾਂ ਦੇ, ਕਾਰੋਬਾਰ ਸ਼ਾਪ ਦੇ, ਉਹ Punjab ਸਰਕਾਰ ਵੱਲੋਂ ਪਿਛਲੇ ਸਮੇਂ ਇੱਕ ਤਰੀਕ ਤੈਅ ਕੀਤੀ ਸੀ ਕਿ ਇੰਨੀ ਤਰੀਕ ਤੱਕ ਜਿਹੜੇ ਸਰਕਾਰੀ ਪੱਧਰ ਉੱਤੇ ਜਾਂ ਜਿਹੜਾ ਖਰਚਾ ਉਹ ਸਰਕਾਰ ਕਰੂਗੀ, ਜਿਹੜੇ ਉੱਪਰਲੀ ਜਿਹੜੀ ਭਾਸ਼ਾ ਹੈ ਮੋਟੇ ਪੱਧਰ ਉੱਤੇ ਉਹ Punjabi ਦੇ ਵਿੱਚ ਹੋਊਗੀ। ਤਾਂ ਉਹ ਜਿਹੜੀ ਹੈ ਨਾ ਫੈਸਲਾ ਲਿਆ ਗਿਆ ਸੀ Punjabi ਪ੍ਰਤੀ, ਉਹ ਕਿਤੇ ਨਾ ਕਿਤੇ ਅੜਿਆ ਹੋਇਆ, ਫਸਿਆ ਹੋਇਆ। ਕੀ ਕਾਰਨ ਹੋ ਸਕਦੇ ਨੇ ਡਾਕਟਰ ਸਾਹਿਬ?
ਪਿੱਛੇ ਦੋ ਵਾਰ ਉਹਦੀ ਤਰੀਕ ਵਧਾ ਦਿੱਤੀ ਗਈ ਸੀ, ਮਿਆਦ ਵਧਾ ਦਿੱਤੀ ਗਈ ਸੀ। ਕੁਛ ਸ਼ਾਇਦ ਹੋ ਸਕਦਾ ਕਿਉਂਕਿ ਕਈ ਵਾਰੀ ਇਹ ਵੀ ਹੁੰਦਾ ਜਿਹੜੇ ਅਦਾਰੇ ਨੇ ਜਾਂ ਪ੍ਰਾਈਵੇਟ ਅਦਾਰੇ ਨੇ ਜਾਂ ਦੁਕਾਨਾਂ ਦੇ ਸਾਈਨ ਬੋਰਡ, ਉਹਨਾਂ ਦੇ ਕੋਈ ਵਫਦ ਮਿਲੇ ਹੋਣ, ਕੋਈ ਗੱਲ ਹੋਈ ਹੋਣੀ ਹੈ ਸਰਕਾਰ ਪੱਧਰ ਤੇ, ਇਸ ਕਰਕੇ ਉਹਨਾਂ ਦੀ ਡੇਟ ਵਧਾਈ ਗਈ ਸੀ।
ਹੂੰ
ਪਰੰਤੂ ਇਹ ਜ਼ਰੂਰੀ ਹੈ ਕਿ Punjab ਦੇ ਵਿੱਚ ਜੋ ਵੀ ਕਾਰੋਬਾਰ ਹੈ, Punjab ਦੀ ਜ਼ਮੀਨ ਦੇ ਉੱਪਰ ਜੋ ਵੀ ਅਦਾਰੇ ਨੇ, ਉਹਨਾਂ ਨੂੰ Punjabi ਦੇ ਵਿੱਚ ਆਪਣੇ ਸਾਈਨ ਬੋਰਡ ਲਿਖਣੇ ਚਾਹੀਦੇ ਨੇ।
ਹੂੰ
ਪਹਿਲ ਕਦਮੀ ਪਹਿਲ Punjabi ਨੂੰ ਦੇਣੀ ਚਾਹੀਦੀ ਹੈ, ਉਸ ਤੋਂ ਬਾਅਦ ਆਪਦਾ ਜੇ ਦੂਜੀ ਭਾਸ਼ਾ ਦੇ ਵਿੱਚ ਲਿਖਣਾ ਲਿਖ ਸਕਦੇ ਨੇ। ਪਰੰਤੂ ਸਮੁੱਚੇ ਤੌਰ ਦੇ ਉੱਪਰ Punjabi ਭਾਸ਼ਾ ਨੂੰ ਬਾਹਰ ਕਰਨਾ ਇਹ ਇਹ ਕਿਸੇ ਤਰ੍ਹਾਂ ਵੀ ਤਰਕਸੰਗਤ ਨਹੀਂ ਹੈ।
ਹੂੰ ਹੂੰ
Punjabi ਦੇ ਵਿੱਚ ਜ਼ਰੂਰੀ ਹੈ Punjabi ਮਾਤ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ, ਤਦ ਹੀ ਅਸੀਂ ਹੋ ਸਕਦੇ ਹਾਂ ਜਦੋਂ ਕਿ Punjab ਦੀ ਰਾਜ ਭਾਸ਼ਾ ਸਾਡੀ ਇਹ ਕਾਨੂੰਨ ਬਣਿਆ ਹੋਇਆ ਤੇ ਪੰਜਾਬੀਆਂ ਨੂੰ ਇਹਦੇ ਲਈ ਸਤਿਕਾਰ ਕਰਨਾ ਚਾਹੀਦਾ, ਮਾਣ ਕਰਨਾ ਚਾਹੀਦਾ। ਸਿੱਖਿਆ ਦੇ ਵਿੱਚ ਵੀ ਇਸ ਤਰ੍ਹਾਂ ਹੈਗਾ, ਜਿਹੜੇ ਕਿ ਪਿੱਛੇ ਕਈ ਪ੍ਰਾਈਵੇਟ ਸਕੂਲ ਜਿਹੜੇ ਸੀ ਬੀ ਐਸ ਈ ਜਾਂ ਆਈ ਸੀ ਐਸ ਈ ਨਾਲ ਸੰਬੰਧਿਤ ਸੀ, ਉਹਨਾਂ ਦੇ ਵਿੱਚ Punjabi ਬੋਲਣ ਤੇ ਵੀ ਪਾਬੰਦੀ ਸੀ ਤੇ ਉਹ ਵੀ ਐਕਟ ਬਣਿਆ ਹੋਇਆ, ਉਹਨੂੰ ਵੀ ਸਖਤੀ ਨਾਲ ਲਾਗੂ ਕਰਨ ਦੀ ਜ਼ਰੂਰਤ ਹੈ।
ਹੂੰ
ਜੇਕਰ ਉਹ ਕੋਈ ਅਦਾਰੇ ਜਾਂ ਸਕੂਲ ਇਸ ਤਰ੍ਹਾਂ ਨਹੀਂ ਕਰਦੇ, ਉਹਨਾਂ ਦੇ ਉੱਪਰ ਜੁਰਮਾਨੇ ਲਾਏ ਜਾ ਸਕਦੇ ਨੇ, ਉਹਨਾਂ ਦੀ ਅਫੀਲੀਏਸ਼ਨ ਰੱਦ ਕੀਤੀ ਜਾ ਸਕਦੀ ਹੈ। ਇਹ ਉਹ ਐਕਟ ਦੇ ਵਿੱਚ ਪੂਰੀ ਤਰ੍ਹਾਂ ਦਰਜ ਹੈ।
ਹੂੰ
ਇਸੇ ਤਰ੍ਹਾਂ ਹੀ ਰਾਜ ਭਾਸ਼ਾ ਐਕਟ ਦੇ ਵਿੱਚ ਜੇ ਕੋਈ ਅਧਿਕਾਰੀ ਜਾਂ ਕਰਮਚਾਰੀ Punjabi ਦੇ ਵਿੱਚ ਕੰਮ ਨਹੀਂ ਕਰਦਾ ਤਾਂ ਉਹਨਾਂ ਦੇ ਖਿਲਾਫ ਪਨਿਸ਼ਮੈਂਟ ਐਂਡ ਅਪੀਲ ਰੂਲਸ ਦੇ ਤਹਿਤ ਉਹਨਾਂ ਦੀ ਸਜ਼ਾ ਦਿੱਤੀ ਜਾ ਸਕਦੀ ਹੈ, ਉਹਨਾਂ ਦੇ ਇਨਕਰੀਮੈਂਟ ਰੋਕੇ ਜਾ ਸਕਦੇ ਨੇ, ਉਹਨਾਂ ਦੀ ਤਰੱਕੀ ਰੋਕੀ ਜਾ ਸਕਦੀ ਹੈ। ਪਰੰਤੂ ਇਹਨੂੰ ਸਖਤੀ ਨਾਲ ਲਾਗੂ ਕਰਨ ਦੇ ਲਈ ਇੱਛਾ ਸ਼ਕਤੀ ਦੀ ਜ਼ਰੂਰਤ ਹੈ, ਬਲਵਾਨ ਇੱਛਾ ਸ਼ਕਤੀ ਦੀ ਜ਼ਰੂਰਤ ਹੈ। Punjab Sarkar ਜੇ ਚਾਹਵੇ ਤਾਂ ਪੂਰੀ ਆਪਣੀ ਇੱਛਾ ਸ਼ਕਤੀ ਦੇ ਨਾਲ ਇਸ ਨੂੰ ਲਾਗੂ ਕਰ ਸਕਦੀ ਹੈ, ਕਿਉਂਕਿ ਪੰਜਾਬੀਆਂ ਦਾ ਮੁੱਦਾ ਸਮੁੱਚੇ Punjab ਦੀ ਹੋਂਦ ਦਾ।
ਡਾਕਟਰ ਸਾਹਿਬ ਇੱਥੇ ਇੱਕ ਸਵਾਲ ਹੈ, ਡਾਕਟਰ ਸਾਹਿਬ ਇੱਥੇ ਇੱਕ ਸਵਾਲ ਹੈ ਕਿ ਕਈ ਛੋਟੇ ਛੋਟੇ ਮੁੱਦਿਆਂ ਉੱਤੇ ਨਾ ਇਨੀ ਦਿਨੀ ਲੋਕ ਵੱਡੇ ਰੋਸ ਧਰਨਿਆਂ ਤੇ ਉਤਰ ਰਹੇ ਨੇ। ਪਿਛਲੇ ਸਮੇਂ ਆਪਾਂ ਦੇਖਿਆ ਹੀ ਹੈ, ਮਾਲਵੇ ਦੀਆਂ ਅਜਿਹੀਆਂ ਘਟਨਾ ਸਾਹਮਣੇ ਆਈਆਂ, ਪਰੰਤੂ ਜਿਹੜੇ ਵੱਡੇ ਮੁੱਦੇ ਨੇ Punjabi ਦੀ Punjabi ਦੀ ਪਹਿਰੇਦਾਰੀ ਸੰਬੰਧੀ ਜਾਂ Punjab ਦੇ ਕਈ ਹੋਰ ਮਸਲੇ, ਉਹਨਾਂ ਪ੍ਰਤੀ Punjabi ਜਿਵੇਂ ਘੇਸਲ ਵੱਟ ਚੁੱਕੇ ਨੇ ਜਾਂ ਘੇਸਲ ਵੱਟ ਰਹੇ ਨੇ। ਛੋਟੇ ਛੋਟੀਆਂ ਮੰਗਾਂ, ਛੋਟੇ ਛੋਟੇ ਮਸਲੇ ਉਹਨਾਂ ਨੂੰ ਉਠਾ ਕੇ ਤੇ ਉਹਦੇ ਉੱਤੇ ਜਿਹੜੇ Punjab ਦੇ ਜਜ਼ਬਾਤ ਮਤਲਬ ਆਪਣੇ ਅਖੇੜ ਰਹੇ ਨੇ, ਜਿਵੇਂ ਆਪਾਂ ਕਹਿ ਸਕਦੇ ਹਾਂ, ਜਦੋਂ ਕਿ ਵੱਡੀ ਲੋੜ ਹੈ ਕਿ ਜਿਹੜੇ Punjab ਦੇ ਅਸਲੀ ਮਸਲੇ ਨੇ, ਜਿਨ੍ਹਾਂ ਦੇ ਵਿੱਚ ਡਾਕਟਰ ਸਾਹਿਬ ਤੁਸੀਂ ਜਿਵੇਂ ਜ਼ਿਕਰ ਕਰ ਰਹੇ ਹੋ ਕਿ Punjabi ਦੀ ਪਹਿਰੇਦਾਰੀ ਲਈ, ਉਹਦੇ ਤੇ ਪੰਜਾਬੀਆਂ ਨੂੰ ਗੰਭੀਰ ਹੋਣ ਦੀ ਲੋੜ ਹੈ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਅੱਜ ਵੱਡਮੁੱਲਾ ਸਮਾਂ ਦਿੱਤਾ Punjabi ਦੀ ਪਹਿਰੇਦਾਰੀ ਲਈ, ਤੇ ਜਿਹੜਾ ਐਗਜ਼ਾਮੀਨੇਸ਼ਨ ਬਿੱਲ ਵੀਹ ਸੌ ਚੌਵੀ ਕੇਂਦਰ ਸਰਕਾਰ ਨੇ ਬਿੱਲ ਲੈ ਕੇ ਆਈ ਅੱਜ, ਉਹਦੇ ਜਿਹੜੇ ਵੱਖ-ਵੱਖ ਪੱਖ ਸਨ ਉਹਨਾਂ ਉੱਤੇ ਤੁਸੀਂ ਜਾਣਕਾਰੀ ਦਿੱਤੀ। ਸੋ ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ।
e-Mission Punjabi.